ਬੀਜੇਪੀ ਦੇ ਖਾਸ ਕਰਕੇ ਪੰਜਾਬ ਦੀ ਲੀਡਰਸ਼ਿਪ ਨੂੰ ਸਖਤ ਸਟੈਂਡ ਲੈਣ ਦੀ ਲੋੜ ਹੈ ਕਿ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ। ਇਹ ਤਾਂ ਦੂਰ ਦੀ ਗੱਲ, ਇੱਕ ਚਿੱਠੀ ਅੱਜ ਚਰਚਾ ਦਾ ਵਿਸ਼ਾ ਬਣੀ ਜਿਹੜੀ ਕਿ ਇੱਕ ਫਰਜ਼ੀ ਪੱਤਰ ਹੈ, ਸਹੀ ਹੈ, ਗਲਤ ਹੈ, ਸਾਜ਼ਿਸ਼ ਹੈ, ਸ਼ਰਾਰਤ ਹੈ। ਉਸ ਦੀ ਕੜੀ ਵੀ ਇਸ ਦੇ ਨਾਲ ਹੀ ਜੁੜਦੀ ਹੈ, ਕਿਉਂਕਿ ਉਸ ਦੇ ਚਿੱਠੀ ਦੇ ਵਿੱਚ ਦੋ ਨਾਅਰੇ ਲਿਖੇ ਗਏ ਆ, ਦੋਵੇਂ ਘੱਟ ਗਿਣਤੀਆਂ ਨਾਲ ਸੰਬੰਧਿਤ। ਇੱਕ ਵਾਹਿਗੁਰੂ ਜੀ ਕਾ ਖਾਲਸਾ ਵੀ ਉਸ ਦੇ ਵਿੱਚ ਹੈ, ਵਾਹਿਗੁਰੂ ਜੀ ਕੀ ਫਤਿਹ, ਔਰ ਨਾਲ ਹੀ ਸਲਾਮ ਵਾਲੇਕੁਮ, ਇਹ ਸਾਰੀਆਂ ਚੀਜ਼ਾਂ ਵੀ ਲਿਖੀਆਂ ਗਈਆਂ। ਕੀ ਇਹ ਜਿਹੜੀ ਚਿੱਠੀ ਹੈ ਫਰਜ਼ੀ ਨਿਕਲਦੀ ਹੈ? ਕਿਉਂਕਿ ਸ਼ਿਕਾਇਤ ਤਾਂ ਹੋ ਜਾਂਦੀ ਆ ਪੁਲਿਸ ਨੂੰ ਹਰ ਵਾਰ ਜਦੋਂ ਵੀ ਇਸ ਤਰ੍ਹਾਂ ਦੀਆਂ ਧਮਕੀ ਭਰੇ ਪੱਤਰ ਆਉਂਦੇ ਨੇ, ਪਰ ਤਹਿ ਤੱਕ ਨਹੀਂ ਜਾਇਆ ਜਾਂਦਾ। ਇਹ ਚਿੱਠੀਆਂ ਇਸ ਦੇ ਵਿੱਚ ਕਿਵੇਂ ਬਲਦੀ ਤੇ ਤੇਲ ਦਾ ਕੰਮ ਕਰਦੀਆਂ?
ਇਹ ਤੇ ਸ਼ਰਾਰਤ ਆ, ਇਹ ਸਾਜ਼ਿਸ਼ ਨਹੀਂ, ਇਹ ਸ਼ਰਾਰਤ ਆ। ਕਿਉਂਕਿ ਪੰਜਾਬ 'ਚ ਜਦੋਂ ਅੱਤਵਾਦ ਦਾ ਦਿਨ ਸੀ ਜਾਂ ਕਾਲਾ ਦੌਰ ਸੀ ਨਾ ਜੀ, ਉਦੋਂ ਵੀ ਇਹੋ ਜਿਹੇ ਪ੍ਰੈਸ ਨੂੰ ਇਹੋ ਜਿਹੀਆਂ ਜਥੇਬੰਦੀਆਂ ਖਾੜਕੂਆਂ ਦੀਆਂ ਪੈਦਾ ਕੀਤੀਆਂ ਗਈਆਂ ਸੀ ਜਿਹੜੀਆਂ ਕਾਗਜ਼ਾਂ ਦੇ ਵਿੱਚ ਸੀ। ਇੱਦਾਂ ਦੇ ਲੈਟਰ ਪੈਡ ਉਦੋਂ ਵੀ ਏਜੰਸੀਆਂ ਛਪਾਉਂਦੀਆਂ ਸੀ, ਤੇ ਹੁਣ ਵੀ ਇਹ ਕਿਸੇ ਏਜੰਸੀ ਦਾ, ਕਿਸੇ ਇੱਦਾਂ ਦੇ ਸ਼ਰਾਰਤੀ ਅਨਸਰਾਂ ਦਾ ਕਾਰਾ ਹੋ ਸਕਦਾ, ਕਿਉਂਕਿ ਲੁਧਿਆਣੇ ਦੇ ਵਿੱਚ ਇੰਸੀਡੈਂਟ ਨੂੰ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਨਾ, ਭੜਕਾਉਣ ਦੇ ਯਤਨ ਕੀਤੇ ਰਹੇ। ਜਦ ਬੀਜੇਪੀ ਦੇ ਲੀਡਰ ਉਸ ਵਿਵਾਦਿਤ ਨੇਤਾ ਦਾ ਹਾਲ ਪੁੱਛਣ ਜਾਂਦੇ ਨੇ, ਪੰਜਾਬ ਦੇ ਰਾਜਪਾਲ ਜਾਂਦੇ ਨੇ, ਤਾਂ ਉਸ ਤੋਂ ਬਾਅਦ ਹੋਰ ਇੱਕ ਕੋਸ਼ਿਸ਼ ਅੱਗ ਭੜਕਾਉਣ ਦੀ ਕੋਸ਼ਿਸ਼ ਕਰਦੇ। ਕਿਉਂਕਿ ਜਦੋਂ ਤੁਸੀਂ ਅਸੀਂ ਗਲਤ ਬੰਦਿਆਂ ਦਾ ਸਾਥ ਦਿੰਦੇ ਨਾ, ਉਦੋਂ ਫਿਰ ਜਿਹੜੇ ਪੰਜਾਬ ਵਿਰੋਧੀ ਜਾਂ ਦੇਸ਼ ਵਿਰੋਧੀ ਤਾਕਤਾਂ ਨੂੰ ਬਲ ਮਿਲਦਾ ਹੈਗਾ। ਉਹ ਇੱਦਾਂ ਦੀ ਉਹ ਫਰਜ਼ੀ ਚਿੱਠੀ ਕੱਢ ਛੱਡੀ ਹੈਗੀ। ਹੁਣ ਉਹਦੇ 'ਚ ਚਾਰ ਲੀਡਰ ਨੇ, ਉਹ ਚਾਰ ਲੀਡਰ ਮੈਨੂੰ ਲੱਗਦਾ ਪੰਜਾਬ ਦੇ ਕਿੱਡੇ ਕੁ ਵੱਡੇ ਲੀਡਰ ਜਿਹਨਾਂ ਉਹਨਾਂ ਨੂੰ ਤੁਸੀਂ ਕਰਕੇ ਨਾ ਹੀਰੋ ਬਣਾਈ ਜਾ ਰਹੇ ਹੋ। ਪਰਮਿੰਦਰ ਸਿੰਘ ਬਰਾੜ ਕੀ ਹੈ? ਕੁਝ ਵੀ ਨਹੀਂ ਹੈਗਾ, ਨਾ ਕਦੀ ਉਹ ਐਮ ਐਲ ਏ ਰਿਹਾ, ਕਦੀ ਕੁਝ ਵੀ ਨਹੀਂ ਰਿਹਾ ਹੈਗਾ। ਠੀਕ ਹੈ, ਪਹਿਲਾਂ ਅਕਾਲੀ ਦਲ ਦਾ ਵਿੱਚ ਹੁੰਦਾ, ਅਕਾਲੀ ਦਲ ਵਾਲਿਆਂ ਨੇ ਉਹਨੂੰ ਸੋਈ ਦਾ ਪ੍ਰਧਾਨ ਹੀ ਬਣਾਇਆ, ਉਹ ਕਾਂਗਰਸ ਚਲ ਗਿਆ, ਦੋ ਦਿਨ ਕਾਂਗਰਸ ਦੇ ਵਿੱਚ ਲਿਆ, ਬੀਜੇਪੀ ਦੇ ਜਾ ਕੇ ਜਨਰਲ ਸੈਕਟਰੀ ਬਣ ਗਿਆ, ਕੁਛ ਵੀ ਨਹੀਂ ਹੈ। Manjinder singh sirsa ਕੀ ਨੇ? ਉਹਨਾਂ ਦਾ ਇੱਕ ਕੋਈ ਰਾਣਾ ਰਾਣਾ ਹੈ ਨਾ, ਇੱਕ ਕੌਣ ਨੇ ਤਜਿੰਦਰ ਤਜਿੰਦਰ ਸਿੰਘ ਸਰ ਕੌਣ ਨੇ ਲੀਡਰ, ਕਿੱਡੇ ਕੁ ਵੱਡੇ ਨੇ ਜਿਹੜੇ ਇਹਨਾਂ ਨੂੰ ਨਾ, ਹਾਂ ਕਿਉਂਕਿ ਉਹ ਮਨਜਿੰਦਰ ਸਿੰਘ ਸਿਰਸਾ ਕਿਉਂਕਿ ਅਕਾਲੀਆਂ ਦੇ ਬੜੇ ਖਾਸਮ ਖਾਸ ਰਹੇ ਨੇ, ਸੁਖਬੀਰ ਸਿੰਘ ਬਾਦਲ ਦੇ ਬੜੇ ਖਾਸਮ ਖਾਸ ਰਹੇ।
ਤਜਿੰਦਰ ਸਿੰਘ ਸਰਾਂ।
ਕਿਸੇ ਵੇਲੇ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਪੰਜਾਬ 'ਚ ਵੀ ਲਿਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਲਾਉਣਾ ਚਾਹੁੰਦੇ ਸੀ, ਲੇਕਿਨ ਉਹ ਅੱਜ ਕੱਲ੍ਹ ਬੀਜੇਪੀ ਦੀ ਬੋਲੀ ਬੋਲ ਰਹੇ ਨੇ ਕਿਉਂਕਿ ਉਹਨਾਂ ਦੀ ਮਜਬੂਰੀ ਹੋ ਸਕਦੀ। ਉਹ ਤਾਂ ਹੈ ਅਕਾਲੀ ਦਲ ਦੇ ਸੀ, ਬੀਜੇਪੀ ਦੀ ਟਿਕਟ ਤੋਂ ਲੜਦੇ ਨੇ, ਇੱਕ ਵਾਰ ਦੋ ਵਾਰ ਐਮ ਐਲ ਏ ਬਣ ਗਏ ਨੇ। ਦਿੱਲੀ ਜਿਹੜੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਰਿਹਾ ਅਕਾਲੀ ਦਲ ਕਰਕੇ, ਸੁਖਬੀਰ ਸਿੰਘ ਬਾਦਲ ਹੋਣਾ ਕਰਕੇ। ਹੁਣ ਇਹਨਾਂ ਲੀਡਰਾਂ ਨੂੰ ਤੁਸੀਂ ਚਿੱਠੀ ਕੱਢੀ ਵੀ ਇਹਨਾਂ ਨੂੰ ਇਹਨਾਂ ਦੇ ਖਿਲਾਫ ਕਰ ਦਿੱਤੀ ਹੈ। ਮੈਨੂੰ ਲੱਗਦਾ ਕਿ ਇਹਨਾਂ ਤੋਂ ਇਹ ਲੀਡਰਾਂ ਨੂੰ ਪੰਜਾਬ ਨੂੰ ਕੀ ਖਤਰਾ, ਤੇ ਜਾਂ ਜਿਹੜਾ ਲੋਕਾਂ ਨੇ ਚਿੱਠੀ ਕੱਢੀ ਕਿਉਂ ਕੱਢੀ ਹੈਗੀ ਨਾ, ਇਹ ਸਾਰੀਆਂ ਅਜਿਹੇ ਮੌਕੇ 'ਚ ਸ਼ਰਾਰਤਾਂ ਹੁੰਦੀਆਂ ਨੇ। ਇਹ ਜਿਹੜੇ ਤਿੰਨ ਚਾਰ ਲੀਡਰ, ਮੈਨੂੰ ਸਵਾਏ ਮਨਜਿੰਦਰ ਸਿੰਘ ਸਿਰਸਾ ਤੋਂ ਵੱਡੀ ਉਹ ਇੱਕ ਸਿੱਖ ਪੋਲਿਟਿਕਸ ਦੀ ਅਗਰ ਗੱਲ ਕੀਤੀ ਇੱਕ ਵੱਡਾ ਚਿਹਰਾ ਨੇ, ਬਾਕੀਆਂ ਦਾ ਕੀ ਹੈਗਾ? ਬਾਕੀਆਂ ਨੇ ਕਿੰਨਾ ਕੀ ਕਿਤੇ ਸਿੱਖਾਂ ਬਾਰੇ ਗਲ ਗਲਤ ਬੋਲਦਾ ਜਾਂ ਹਿੰਦੂਆਂ ਬਾਰੇ ਗਲਤ ਬੋਲਦਾ ਹੈਗਾ।
ਪਰ ਅਗਲਾ ਫਰਜ਼ ਤਾਂ ਪੁਲਿਸ ਦਾ ਬਣਦਾ ਨਾ ਤਹਿ ਤੱਕ ਜਾਇਆ ਜਾਵੇ ਕਿ ਕਿਹੜੇ ਨਾਮ ਤੇ ਆਈ ਹੈ। ਨਾਲ ਕਹਿੰਦੇ ਇੱਕ ਪੁੜੀ ਜੀ ਹੋਰ ਆਈ ਸੀ ਜਿਹੜੀ ਜਲਨਸ਼ੀਲ ਪਦਾਰਥ ਸੀ ਕੋਈ, ਉਹ ਵੀ ਪਤਾ ਨਹੀਂ ਕੀ ਹੈ ਤੇ ਕਿਉਂ ਭੇਜਿਆ ਗਿਆ। ਔਰ ਉਹ ਚਿੱਠੀ ਵੀ ਇਹ ਦਫ਼ਤਰ ਆ ਜਿਹੜਾ ਬੀਜੇਪੀ ਦਾ, ਉਸ ਨਾਮ ਦੇ ਉੱਤੇ ਆਉਂਦੀ ਹੈ, ਰਜਿਸਟਰੀ ਕੀਤੀ ਹੋਈ ਹੈ ਪੂਰੀ ਬਕਾਇਦਾ।
ਯਾਰ ਜਿੱਥੋਂ ਮਰਜ਼ੀ ਰਜਿਸਟਰੀ ਕਰਵਾ ਲਓ, ਕਿਸੇ ਨੇ ਦੇਖਣਾ। ਅੱਜ ਕੱਲ੍ਹ ਮਾਸਕ ਲਾ ਕੇ ਤੁਸੀਂ ਡਾਕਖਾਨੇ ਜਾ ਕੇ ਚਿੱਠੀ ਰਜਿਸਟਰ ਕਰਵਾ ਕੇ ਦੇ ਦਿਓ, ਜਾਂ ਰਾਹ ਜਾਂਦੇ ਨੂੰ ਕੋਈ ਬੱਚਾ ਜਾਂ ਉਹਨੂੰ ਫੜਾ ਦਿੰਦੇ ਯਾਰ ਉੱਥੇ ਉਹਦੇ 'ਚ ਡੱਬੇ 'ਚ ਪਾ ਦੀ। ਇਹ ਇਹ ਸ਼ਰਾਰਤੀ ਆ, ਉਹ ਬੀਜੇਪੀ ਦੇ ਦਫ਼ਤਰ ਹੀ ਆ।
ਮੈਨੂੰ ਇਹ ਲੱਗਦਾ ਕਿ ਸ਼ਰਾਰਤ ਕੀਤੀ ਗਈ ਜਾਣਬੁੱਝ ਕੇ ਕਿ ਪੰਜਾਬ ਦਾ ਮਾਹੌਲ ਹੋਰ ਖਰਾਬ ਕੀਤਾ ਜਾਵੇ। ਇੱਕ ਉਹ ਜਿਹੜੇ ਰਾਜ ਸਭਾ ਮੈਂਬਰ ਨੇ ਅੰਮ੍ਰਿਤਸਰ ਸ਼ਵੇਤ ਮਲਕ, ਉਹਨਾਂ ਦੀ ਵੀ ਸਟੇਟਮੈਂਟ ਆ ਰਹੀ ਕਿ ਮੈਨੂੰ ਵੀ ਥ੍ਰੈਟ ਆ ਗਈ ਨਾ। ਇਹ ਹੁਣ ਥ੍ਰੈਟ ਹੀ ਆਣੀਆਂ ਹੈਗੀਆਂ ਨੇ, ਇਹ ਮਾਹੌਲ ਆ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਟਾਰਗੇਟ ਕੀਤਾ ਜਾ ਰਿਹਾ, ਮੁੱਖ ਮੰਤਰੀ bhagwant mann ਨੂੰ ਟਾਰਗੇਟ ਕੀਤਾ ਜਾ ਰਿਹਾ, ਜਦ ਕਿ ਉਹਦਾ ਕੋਈ ਕਸੂਰ ਵੀ ਨਹੀਂ ਹੈਗਾ। ਪੰਜਾਬ ਸਰਕਾਰ ਦਾ ਕੀ ਕਸੂਰ ਹੈ? ਮੇਰੀ ਤੇਰੀ ਲੜਾਈ ਹੋ ਗਈ, ਤੁਸੀਂ ਮੇਰੇ ਖਿਲਾਫ ਬੋਲਿਆ ਹੈਗਾ, ਮੈਂ ਤੁਹਾਡੀ ਸੇਵਾ ਕਰ ਦਿੱਤੀ ਹੈਗੀ, ਇਹਦੇ 'ਚ ਕਾਨੂੰਨ ਵਿਵਸਥਾ ਕਿੱਥੋਂ ਵਿਗੜ ਗਈ ਹੈਗੀ? ਤੁਸੀਂ ਮੇਰੇ ਧਰਮ ਬਾਰੇ ਖਿਲਾਫ ਗਲਤ ਬੋਲੀ ਗਏ ਬੋਲੀ ਗਏ ਬੋਲੀ ਗਏ, ਮੈਨੂੰ ਇੰਨਾ ਜ਼ਿਆਦਾ ਪ੍ਰਵੋਕ ਕਰ ਦਿੱਤਾ ਗਿਆ, ਮੈਨੂੰ ਗੁੱਸਾ ਚੜ੍ਹ ਗਿਆ, ਮੈਂ ਚਾਰ ਲਫੇੜੇ ਛੱਡ ਦਿੱਤੇ ਹੈਗੇ, ਮੈਂ ਤੁਹਾਨੂੰ ਵਾਰਨਿੰਗ ਦਿੱਤੀ ਹੈਗੀ, ਮੈਂ ਤੁਹਾਨੂੰ ਸਬਕ ਸਿਖਾ ਦਿੱਤਾ। ਇਹਦੇ 'ਚ ਪੰਜਾਬ ਦੀ ਕਾਨੂੰਨ ਵਿਵਸਥਾ ਕਿਵੇਂ ਵਿਗੜ ਗਈ ਹੈਗੀ ਵੀ? ਦੋ ਬੰਦਿਆਂ ਦੀ ਲੜਾਈ 'ਚ ਵੀ ਕਾਨੂੰਨ ਵਿਵਸਥਾ ਕਿਵੇਂ ਵਿਗੜ ਗਈ ਹੈਗੀ? ਤੇ ਫਿਰ ਤੁਹਾਡੇ ਪਤਾ ਲੈਣ ਚੱਲ ਗਏ, ਵੱਡੇ ਵੱਡੇ ਲੀਡਰ ਚੱਲ ਗਏ, ਤੇ ਤੁਹਾਡੇ ਚੱਕਰ ਦੇ ਵਿੱਚ ਪੁਲਿਸ ਤਲਬ ਕਰ ਲਈ ਹੈਗੀ। ਇਹਦੇ ਨਾਲ bhagwant mann ਦਾ ਕੀ ਕਸੂਰ ਆ? ਦੋ ਬੰਦਿਆਂ ਦੀ ਲੜਾਈ ਦੇ ਵਿੱਚ bhagwant mann ਦਾ ਕੀ ਕਸੂਰ ਹੈ ਜਾਂ ਸਟੇਟ ਦਾ ਕੀ ਕਾਨੂੰਨ ਵਿਵਸਥਾ ਕਿੰਨੀ ਵਿਗੜ ਗਈ? ਗਲਤੀ ਕਰਨ ਵਾਲੇ ਦਾ ਜਦੋਂ ਤੁਸੀਂ ਸਾਥ ਦੋਗੇ ਮਾਹੌਲ ਵਿਗੜੂਗਾ ਨਾ। ਇਸ ਕਰਕੇ ਸਾਰਿਆਂ ਦੀ ਅੱਖ bhagwant mann ਤੇ ਹੀ ਆ ਵੀ bhagwant mann ਦੀ ਕਿਸੇ ਨਾ ਕਿਸੇ ਨੂੰ ਢਾਹ ਕੇ ਤੇ ਕੁਰਸੀ ਤੋਂ ਲਾਹ ਲਈਏ। ਇਵੇਂ ਨਹੀਂ ਹੁੰਦਾ ਨਾ, ਕੁਰਸੀ ਕਰਮਾਂ ਦੇ ਨਾਲ ਮਿਲਦੀ ਹੈਗੀ, ਇੱਦਾਂ ਚਲਾਕੀਆਂ ਦੇ ਨਾਲ ਨਹੀਂ ਨਾ ਮਿਲਦੀ, ਸ਼ਰਾਰਤਾਂ ਦਾ ਸਾਜ਼ਿਸ਼ਾਂ ਦੇ ਨਾਲ ਨਹੀਂ ਮਿਲਦੀ ਹੈਗੀ ਇੱਦਾਂ। ਔਰ ਸਾਡੇ ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰ ਗਈ ਇਹ ਵਾਲੀ, ਔਰ ਉਹਦਾ ਖੁਦ ਜਿਹੜਾ ਵਾ ਜ਼ਿੰਮੇਵਾਰ ਉਹ ਸ਼ਿਵ ਸੈਨਾ ਦੇ ਲੀਡਰ ਹੈਗਾ। ਬਾਕੀ ਸਤਾਈ ਸੂਬਿਆਂ ਦੇ ਵਿੱਚ ਕੀ ਹਾਲਾਤ ਨੇ? ਕਿਸੇ ਨੇ ਮਨੀਪੁਰ ਵਾਲੀ ਗੱਲ ਕੀਤੀ, ਰਾਜਸਥਾਨ ਗੱਲ ਕੀਤੀ ਹੈਗੀ, ਯੂਪੀ ਵਿੱਚ ਗੱਲ ਕੀਤੀ, ਹਰਿਆਣੇ 'ਚ ਕੀ ਕੁਝ ਹੋ ਰਿਹਾ? ਸਿੱਖਾਂ ਦੇ ਘਰ ਢਾਹ ਦਿੱਤੇ ਗਏ, ਸਿੱਖ ਕਾਰੋਬਾਰੀ ਤੇ ਜਾਨਲੇਵਾ ਹਮਲਾ ਹੋਇਆ, ਉਦੋਂ ਤੇ ਬੀਜੇਪੀ ਵਾਲਿਆਂ ਨੂੰ ਤੇ ਕੁਝ ਨਹੀਂ ਬੋਲੇ ਹੈਗੇ, ਤੇ ਅੱਜ ਕਰਕੇ ਤੇ ਉਹ ਕਰਕੇ, ਕਿਉਂਕਿ ਉੱਥੇ ਉਹਨਾਂ ਦੀ ਸਰਕਾਰ ਆ, ਇੱਥੇ ਵੀ aam aadmi party ਦਾ ਜਾਂ ਇੱਥੇ ਕਾਂਗਰਸ ਸਰਕਾਰ, ਇਹਨਾਂ ਇਹੋ ਹੀ ਕਰਨੇ ਸੀ। ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਬੀਜੇਪੀ ਬੜੇ ਲੀਡਰ ਸਿਆਣੇ ਨੇ, ਘੱਟੋ ਘੱਟ ਯਾਰ ਚੰਗੀਆਂ ਗੱਲਾਂ ਕਰ ਲਓ, ਕੋਈ ਨਹੀਂ, ਸਤਾਈ ਕਿਹੜੀ ਕਿ ਦੂਰ ਆ, ਤੁਹਾਡੀ ਵੀ ਕਿਤੇ ਜੇ ਕਰਮਾਂ 'ਚ ਲੱਗੀ ਤੁਹਾਡੀ ਵੀ ਸਰਕਾਰ ਬਣ ਜੂਗੀ। ਇੱਦਾਂ ਧੱਕੇ ਨਾਲ ਨਾ ਮੁੱਖ ਮੰਤਰੀ bhagwant mann ਦੀ ਕੁਰਸੀ ਕਹਿੰਦੇ ਵੀ ਉਹਨੂੰ ਕੁਰਸੀ ਤੋਂ ਥੱਲੇ ਸੁੱਟ ਦਈਏ, ਇੱਦਾਂ ਕੁਰਸੀਆਂ ਨਹੀਂ ਨਾ ਮਿਲਦੀਆਂ ਹੈਗੀਆਂ। ਔਰ ਘੱਟੋ ਘੱਟ ਮੈਨੂੰ ਇਹ ਇੱਕੋ ਇੱਕ ਉਮੀਦ ਆ, ਬਾਕੀਆਂ ਤੇ ਉਮੀਦ ਨਹੀਂ ਮੈਨੂੰ ਹੈਗੀ ਕਿ ਬੀਜੇਪੀ ਦੇ ਲੀਡਰ ਜਾਖੜ ਸਾਹਿਬ ਤੇ ਇੱਕ ਲੀਡਰ, ਉਹਨਾਂ ਤੇ ਇੱਕ ਉਮੀਦ ਹੈਗੀ ਹੈ ਕਿ ਉਹ ਘੱਟੋ ਘੱਟ ਉਹ ਇੱਕ ਨਾ ਸੈਕੂਲਰ ਸਿਆਸਤ ਕਰਦੇ ਨੇ, ਧਰਮ ਨਿਰਪੱਖਤਾ ਦਾ ਸਬੂਤ ਉਹਨਾਂ ਨੂੰ ਦੇਣਾ ਚਾਹੀਦਾ ਹੈਗਾ ਕਿ ਪੰਜਾਬ ਵਿੱਚ ਜੇ ਉਹ ਸ਼ਿਵ ਸੈਨਾ, ਕਿਉਂਕਿ ਬੀਜੇਪੀ ਦੀ ਜ਼ਿਆਦਾਤਰ ਸ਼ਿਵ ਸੈਨਾ ਵਾ, ਉਹਨਾਂ ਦੀ ਹੀ ਬੋਲੀ ਬੋਲਦੀ ਹੈਗੀ ਆ, ਪਰ ਘੱਟੋ ਘੱਟ ਉਹਨਾਂ ਨੂੰ ਵੀ ਸਮਝਾ ਦੇਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਅਗਰ ਕਿਸੇ ਵੀ ਸ਼ਿਵ ਸੈਨਾ ਲੀਡਰ ਨੇ ਅਜਿਹਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਤੇ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ, ਅਸੀਂ ਕਾਨੂੰਨ ਦੇ ਕਾਨੂੰਨ ਨੂੰ ਪਹਿਲ ਦੇਵਾਂਗੇ। ਕਾਨੂੰਨ ਜਿਹੜਾ ਵੀ ਤੋੜੂਗਾ ਅਸੀਂ ਉਹਦਾ ਉਹਦੇ ਅਸੀਂ ਵਿਰੋਧੀ ਹਾਂ, ਤੇ ਜਿਹੜਾ ਕਾਨੂੰਨ ਦੀ ਗੱਲ ਕਰੂਗਾ ਉਹਦੇ ਅਸੀਂ ਹਾਮੀ ਹਾਂ। ਫਿਰ ਗੱਲ ਬਣਦੀ ਹੈਗੀ ਆ। ਹੁਣ ਇਹ ਜਿਹੜਾ ਅਗਰ ਪੰਜਾਬ ਸਰਕਾਰ ਨੂੰ ਲੈ ਕੇ ਜਾਂ ਉਹ ਗੱਲ ਕੀ ਕਰਕੇ bhagwant mann ਹੋਣ ਕਰਕੇ ਉਹਦੇ ਬੀਜੇਪੀ ਦੀ ਇੱਦਾਂ ਦਾਲ ਨਹੀਂ ਗਲਣੀ। ਤੁਸੀਂ ਭਾਈਚਾਰਕ ਸਾਂਝ ਨੂੰ ਤੋੜ ਕੇ, ਭਾਈਚਾਰਕ ਸਾਂਝ ਨੂੰ ਭੜਕਾ ਕੇ ਪੰਜਾਬ ਦੀ ਸਿਆਸਤ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਤੇ ਕਦੀ ਦੰਗੇ ਨਹੀਂ, ਤੇ ਯੂਪੀ, ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਰੋਜ਼ ਹੀ ਦੰਗੇ ਹੁੰਦੇ ਨੇ, ਗੁਜਰਾਤ ਦੇ ਵਿੱਚ ਕਿੰਨੇ ਦੰਗੇ ਹੋਏ ਨੇ।
ਤੇ ਪੰਜਾਬ ਨੂੰ ਵਸਣ ਦਿਓ, ਐਵੇਂ ਨਾ ਪੰਜਾਬ ਨੂੰ ਬਰਬਾਦ ਕਰੋ, ਆਪਣੀਆਂ ਰੋਟੀਆਂ ਸੇਕਣ ਵਾਸਤੇ ਨਾ ਪੰਜਾਬ ਨੂੰ ਨਾ ਬਦਨਾਮ ਕਰੋ। ਜਿਹੜੇ ਇੱਦਾਂ ਦੇ ਲੋਕ ਨੇ, ਔਰ ਪੰਜਾਬ ਦਾ ਇਤਿਹਾਸ ਬੋਲਦਾ ਹੈਗਾ, ਜਿਨ੍ਹਾਂ ਨੇ ਵੀ ਪੰਜਾਬ ਨੂੰ ਅੱਗ ਜਾਂ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਪਹਿਲਾਂ ਖੁਦ ਉਸ ਅੱਗ ਦੇ ਤੇ ਲਾਂਬੂ ਦੇ ਵਿੱਚ ਝੁਲਸੇ ਹੈਗੇ ਨੇ। ਇਹ ਜੇ ਕਿਸੇ ਨੂੰ ਨਹੀਂ ਗਿਆਨ ਹੈਗਾ ਨਾ, ਤੇ ਬਹੁਤ ਸਾਰੀਆਂ ਕਿਤਾਬਾਂ ਨੇ, ਜਾਂ ਆਪਣੇ ਵੱਡ ਵਡੇਰਿਆਂ ਕੋਲ ਪੁੱਛ ਲਓ, ਜਾਂ ਆਂਢੀਆਂ ਗੁਆਂਢੀਆਂ ਕੋਲ ਪੁੱਛ ਲਓ ਕਿ ਚਾਹੇ ਉਹ ਜਲੰਧਰ ਵਾਲੇ ਹੋਣ, ਚਾਹੇ ਅੰਮ੍ਰਿਤਸਰ ਵਾਲੇ ਹੋਣ, ਚਾਹੇ ਲੁਧਿਆਣੇ ਵਾਲੇ ਹੋਣ, ਜਿੰਨੇ ਜਿੰਨੇ ਵੀ ਪੰਜਾਬ ਦੇ ਵਿੱਚ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਪਹਿਲਾਂ ਸਭ ਤੋਂ ਪਹਿਲਾਂ ਉਹ ਅੱਗ ਦੇ ਵਿੱਚ ਝੁਲਸਿਆ ਹੈਗਾ। ਇਸ ਕਰਕੇ ਪੰਜਾਬ ਦੇ ਬੀਜੇਪੀ ਲੀਡਰ, ਸ਼ਿਵ ਸੈਨਾ ਵਾਲੇ ਔਰ ਪੰਜਾਬ ਦੀਆਂ ਤਮਾਮ ਜਿਹੜੀਆਂ ਗਰਮ ਖਿਆਲੀ ਧਿਰਾਂ ਨੇ, ਘੱਟੋ ਘੱਟ ਉਹਨਾਂ ਨੂੰ ਪੰਜਾਬ ਨੂੰ ਬਖਸ਼ ਲੈਣਾ ਚਾਹੀਦਾ ਕਿ ਜਿਹੜੇ ਜਿੰਨਾ ਹੱਥਾਂ ਨਾਲ ਤੁਸੀਂ ਤੀਲੀ ਲਾਉਂਦੇ ਹੋ ਨਾ, ਜਾਂ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਦੂਜੇ ਨੂੰ ਚੁੰਡੀਆਂ ਭੋਰਦੇ ਹੋ, ਫਿਰ ਉਹ ਉਸੇ ਭਾਸ਼ਾ 'ਚ ਰੱਬ ਉਸੇ ਤੁਹਾਨੂੰ ਸਜ਼ਾ ਦਿੰਦਾ। ਬੜਿਆਂ ਨੂੰ ਇਹ ਸਜ਼ਾ ਦਿੱਤੀ ਹੈਗੀ ਹੈ। ਇਸ ਕਰਕੇ ਪੰਜਾਬ 'ਤੇ ਰਹਿਮ ਕਰਨਾ ਚਾਹੀਦਾ ਹੈਗਾ। ਕਾਨੂੰਨ ਵਿਵਸਥਾ ਲਈ ਕੋਈ ਐਡੀ ਗੱਲ ਨਹੀਂ ਕਿ ਕਾਨੂੰਨ ਵਿਵਸਥਾ ਇੱਕ ਬੰਦੇ 'ਤੇ ਹਮਲਾ ਹੋ ਗਿਆ ਤੇ ਕਾਨੂੰਨ ਵਿਵਸਥਾ ਵਿਗੜ ਗਈ ਹੈਗੀ ਆ। ਕਈਆਂ ਦੀ ਆਪਣੀ ਕਰਤੂਤੇ ਹੈ ਨਾ ਕੰਮ ਖਰਾਬ ਹੋ ਜਾਂਦਾ, ਉਸ ਤੋਂ ਬਾਅਦ ਸੂਬਾ ਦਾ ਨੁਕਸਾਨ ਹੋ ਜਾਂਦਾ ਹੈਗਾ। ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਨੇ, ਅਜਿਹੇ ਹੋਰ ਵੀ ਵਿਵਾਦਿਤ ਸ਼ਿਵ ਸੈਨਾ ਵਾਲੇ ਲੀਡਰ ਨੇ, ਜਿਹੜੇ ਸ਼ਕਲਾਂ ਤੇ ਬੜੀ, ਉਹ ਕਹਿੰਦੇ ਹੁੰਦੇ ਨੇ ਸ਼ਕਲਾਂ ਮੋਮਣਾ ਤੇ ਕਰਤੂਤਾਂ ਕਾਫਰਾਂ, ਉਹ ਲੀਡਰ ਨੇ, ਉਹਨਾਂ ਤੋਂ ਪੰਜਾਬ ਨੂੰ ਬਚਣ ਦੀ ਲੋੜ ਹੈ।